ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਭਾਈ ਜੈਤਾ ਜੀ ਫਾਊਂਡੇਸ਼ਨ ਦੀ ਨਵੀਂ ਜਿਹੜੀ ਪੰਜਾਬੀ ਦੀ ਪੁਸਤਕ ਬਣਾਈ ਗਈ ਹੈ, ਉਹਦੇ ਆਪਾਂ ਬੇਟਾ ਦਸਵਾਂ ਸੈੱਟ ਕਰਦੇ ਪਏ। ਟੋਟਲ ਵੀਹ ਸੈੱਟ ਆ ਉਹਦੇ ਵਿੱਚ। ਦਸਵੇਂ ਸੈੱਟ ਦਾ ਲਾਸਟ ਪੈਰਾ ਜਿਹੜਾ ਆਪਾਂ ਕਰਨ ਲੱਗੇ ਹਾਂ ਬੇਟਾ, ਧਿਆਨ ਨਾਲ ਦੇਖੋ। ਕਹਿੰਦਾ, ਮਾਧਵ ਦਾਸ ਨੇ ਆਪਣੀ ਨਵੀਂ ਸੰਗ ਮਰਮਰ ਦੀ ਮਹਿਲ ਬਣਾਈ ਹੈ। ਕਿਹਨੇ? ਮਾਧਵ ਦਾਸ ਨੇ, ਠੀਕ ਹੈ। ਇਸ ਦੇ ਸਾਹਮਣੇ ਇੱਕ ਬਹੁਤ ਹੀ ਸੁਹਾਵਣਾ ਬਗੀਚਾ ਵੀ ਲਗਾਇਆ ਗਿਆ ਹੈ। ਉਹ ਉਸ ਨੂੰ ਕਲਾ ਨਾਲ ਬਹੁਤ ਪਿਆਰ ਹੈ। ਕਿਹਨੂੰ? ਮਾਧਵ ਦਾਸ ਨੂੰ। ਪੈਸੇ ਦੀ ਕੋਈ ਕਮੀ ਨਹੀਂ ਹੈ ਅਤੇ ਨਸ਼ੇ ਨੇ ਇਸ ਨੂੰ ਛੂਹਿਆ ਨਹੀਂ ਹੈ, ਮਤਲਬ ਮਾਧਵ ਦਾਸ ਨਸ਼ਾ ਨਹੀਂ ਕਰਦਾ, ਠੀਕ ਹੈ। ਉਹ ਸੁੰਦਰ ਸਵਾਦ ਵਾਲਾ ਆਦਮੀ ਹੈ। ਅੱਗੇ, ਉਹ ਫੁੱਲ ਅਤੇ ਪੌਦੇ, ਕਟੋਰੀਆਂ ਵਿੱਚੋਂ ਉਛਲਦਾ ਪਾਣੀ ਅਤੇ ਟੈਂਕੀਆਂ ਵਿੱਚ ਫੁਹਾਰੇ ਪਸੰਦ ਕਰਦਾ ਹੈ, ਠੀਕ ਹੈ। ਕਲਾ ਪ੍ਰੇਮੀ ਹੈ ਬੇਟਾ ਉਹ। ਅੱਗੇ ਕੀ ਕਹਿੰਦਾ ਪਿਆ? ਕਹਿੰਦਾ ਉਸ ਕੋਲ ਕਾਫੀ ਸਮਾਂ ਹੈ, ਸਮਾਂ ਬਹੁਤ ਆ ਉਹਦੇ ਕੋਲੇ। ਸ਼ਾਮ ਨੂੰ ਜਦੋਂ ਦਿਨ ਦੀ ਗਰਮੀ ਘਟ ਜਾਂਦੀ ਹੈ ਅਤੇ ਅਸਮਾਨ ਕਈ ਰੰਗਾਂ ਵਾਲਾ ਹੋ ਜਾਂਦਾ ਹੈ, ਤਾਂ ਉਹ ਘਰ ਦੇ ਬਾਹਰ ਥੜ੍ਹੇ ਤੇ ਇੱਕ ਬਿਸਤਰਾ ਵਿਛਾਉਂਦਾ ਹੈ ਅਤੇ ਗੱਦੀ ਦੇ ਸਹਾਰੇ ਗਲੀਚੇ ਤੇ ਬੈਠਦਾ ਹੈ ਅਤੇ ਕੁਦਰਤ ਦੀ ਸ਼ਾਨ ਨੂੰ ਵੇਖਦਾ ਹੈ। ਇੰਜ ਜਾਪਦਾ ਹੈ ਜਿਵੇਂ ਉਸ ਦੇ ਮਨ ਨੂੰ ਇਹਨਾਂ ਵਿੱਚੋਂ ਸੰਤੁਸ਼ਟੀ ਮਿਲਦੀ ਹੈ। ਸਾਡੇ ਦੋਸਤ ਹੁੰਦੇ ਨੇ ਤਾਂ ਉਹਨਾਂ ਨਾਲ ਹਾਸੇ ਮਜ਼ਾਕ ਨਾਲ ਚਰਚਾ ਕਰਦੇ ਹਾਂ, ਨਹੀਂ ਤਾਂ ਅਸੀਂ ਸੁਪਨੇ ਵਾਂਗ ਸ਼ਾਮਾਂ ਗੁਜ਼ਾਰਦੇ ਹਾਂ, ਬਸ ਕੋਲ ਰੱਖੇ ਹੁੱਕਾ ਹੁੱਕੇ ਨੂੰ ਮੂੰਹ ਕਰਨ ਦੇ ਖਿਆਲਾਂ ਵਿੱਚ। ਠੀਕ ਹੈ ਬੇਟਾ। ਤਾਂ ਬੇਟਾ ਆਪਾਂ ਪੈਰਾ ਪੜ੍ਹ ਲਿਆ, ਹੁਣ ਆਪਾਂ ਇਹਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਕਿਹੜਾ ਫੁ ਸ਼ਬਦ ਫੁੱਲ ਦਾ ਸਮਾਨਾਰਥੀ ਨਹੀਂ ਹੈ? ਸੁਮਨ, ਇਹ ਬੇਟਾ ਹਿੰਦੀ ਚੋਂ ਲੈ ਗਿਆ, ਸੁਮਨ ਵੀ ਫੁੱਲ ਦਾ ਹੁੰਦਾ। ਬੱਦਲ, ਬੱਦਲ ਫੁੱਲ ਦਾ ਸਮਾਨ ਅਰਥੀ ਨਹੀਂ ਹੈਗਾ ਬੇਟਾ, ਬੱਦਲ ਅਲੱਗ ਚੀਜ਼ ਹੈ, ਠੀਕ ਹੈ, ਫੁੱਲ ਦਾ ਨਾਂ ਨਹੀਂ ਹੈਗਾ। ਫਲਾਵਰ, ਫੁੱਲ, ਇਹ ਬੇਟਾ ਫੁੱਲ ਦੇ ਸਮਾਨ ਅਰਥੀ ਹੈਗੇ ਹੀ ਹੈ। ਅੱਗੇ ਕੀ ਕਹਿੰਦਾ? ਸ਼ਾਮ ਦਾ ਦ੍ਰਿਸ਼ ਕਿਹੋ ਜਿਹਾ ਹੁੰਦਾ ਹੈ? ਕਹਿੰਦਾ ਸਿਰਫ ਅਸਮਾਨ ਕਈ ਰੰਗਾਂ ਦਾ ਹੋ ਜਾਂਦਾ, ਦਿਨ ਦੀ ਗਰਮੀ ਦੂਰ ਹੋ ਜਾਂਦੀ ਹੈ। ਆ ਸੀ, ਦਿਨ ਦੀ ਗਰਮੀ ਘਟ ਜਾਂਦੀ ਹੈ ਤੇ ਅਸਮਾਨ ਕਈ ਰੰਗਾਂ ਦਾ ਹੋ ਜਾਂਦਾ। ਆਹ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਸੀਗਾ, ਠੀਕ ਹੈ। ਵੈਸੇ ਆਹ ਵੀ ਠੀਕ ਆ, ਆਹ ਵੀ ਠੀਕ ਆ, ਪਰ ਇਹ ਆ ਦੋਵੇਂ ਪੁਆਇੰਟ ਸੀਗੇ ਪੈਰੇ 'ਚ, ਤਾਂ ਜਿਹੜਾ ਬੈਸਟ ਆਲਟਰਨੇਟਿਵ ਆ ਉਹੀ ਅਸੀਂ ਦੇਣਾ ਹੁੰਦਾ ਹੈ, ਠੀਕ ਹੈ। ਅੱਗੇ ਕੀ ਕਹਿੰਦਾ? ਮਾਧਵ ਦਾਸ ਕਿਹੋ ਜਿਹਾ ਮਨੁੱਖ ਹੈ? ਸੁੰਦਰ ਸਵਾਦ ਵਾਲਾ, ਬੁਰੀਆਂ ਆਦਤਾਂ ਵਾਲਾ, ਮਾੜੀ ਪਰ ਹਾਸੋਹੀਣੀ ਸ਼ਖਸੀਅਤ, ਸਖਤ ਅਤੇ ਅਨੁਸ਼ਾਸਿਤ ਸ਼ਖਸੀਅਤ। ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਸੀ ਮਾਧੋ ਮਾਧਵ ਦਾਸ ਆ ਜਿਹੜਾ ਸੁੰਦਰ ਸਵਾਦ ਵਾਲਾ ਮਨੁੱਖ ਹੈਗਾ ਆ। ਅੱਗੇ ਹੈਗਾ, ਮਾਧਵ ਦਾਸ ਦੇ ਘਰ ਦੇ ਸਾਹਮਣੇ ਕੀ ਸੀ?
ਤਾਂ ਬੇਟਾ ਆਪਾਂ ਪੜ੍ਹਿਆ ਸੀ ਉਹਦੇ ਘਰ ਦੇ ਸਾਹਮਣੇ ਬਗੀਚਾ ਸੀ ਜਾਂ ਬਾਗ। ਠੀਕ ਹੈ ਬੇਟਾ। ਅੱਗੇ ਬੇਟਾ ਆ ਲਾਸਟ ਸਵਾਲ ਆ, ਕਹਿੰਦਾ ਸੰਗਮਰਮਰ ਦੀ ਆਪਣੀ ਮਹਿਲ ਕਿਸ ਨੇ ਬਣਾਈ? ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਸੀ ਮਾਧਵ ਦਾਸ ਨੇ। ਠੀਕ ਹੈ। ਆ ਮਾਧਵਨ ਦਾਸ, ਮਾਧੋ ਦਾਸ, ਮਾਧਵ ਦਾਸ, ਇਹ ਪੈਰੇ 'ਚ ਨਾਂ ਕੀ ਸੀ? ਮਾਧਵ ਦਾਸ। ਤਾਂ ਏ ਵਨ ਇਹਦਾ ਰਾਈਟ ਆਨਸਰ ਆਊਗਾ। ਇਹਦੇ ਨਾਲ ਹੀ ਬੇਟਾ ਇਹਦੇ ਇਸ ਦੇ ਕੁਐਸਚਨ ਆ ਜਿਹੜੇ ਉਹ ਕੰਪਲੀਟ ਹੋ ਗਏ ਤੇ ਦਸ ਨੰਬਰ ਸੈੱਟ ਆ ਸਾਡਾ ਕੰਪਲੀਟ ਹੋ ਗਿਆ। ਲਗਭਗ ਅੱਧੀ ਕਿਤਾਬ ਆਪਣੀ ਕੰਪਲੀਟ ਹੋ ਗਈ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।